ਜਿਹੜੇ ਲੋਕ ਗੁਰੂ ਘਰਾਂ 'ਚ ਤਰਕ ਕਰਦੇ ਨੇ, ਆਹ ਬਾਬਾ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰ ਰਿਹਾ ਹੈਗਾ। ਵੀਡੀਓ ਧਿਆਨ ਨਾਲ ਦੇਖਿਓ ਬਈ, ਰਾਤ ਦੇ 2:30 ਵਜੇ ਹੋਏ ਨੇ। ਡੇਲੀ ਬਾਬਾ ਇਹ ਗੁਰੂ ਘਰ ਆ ਕੇ ਝਾੜੂ ਲਾਉਂਦਾ ਮੂੰਹ ਅੱਗੇ ਗੇਟ ਦੇ ਸਾਹਮਣੇ, ਤੁਹਾਡੇ ਸਾਹਮਣੇ ਆ। ਵੀਰ ਬਣ ਕੇ ਵੀਡੀਓ ਧਿਆਨ ਨਾਲ ਦੇਖਿਓ, ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਪਹੁੰਚਾਵੋ ਜਿਹੜੇ ਲੋਕ ਗੁਰੂ ਘਰ ਤੇ ਕਿੰਤੂ ਪਰੰਤੂ ਕਰਦੇ ਨੇ। ਬਾਬਾ ਆਹ ਦੇਖੋ, ਰਾਤ ਦੇ 2:30 ਵਜੇ ਨੇ ਤੇ ਬਾਬੇ ਤੋਂ ਸਿੱਧਾ ਨਹੀਂ ਤੁਰਿਆ ਜਾਂਦਾ। ਝਾੜੂ ਵੀ ਇਹ ਆਪਦਾ ਘਰੋਂ ਆਪ ਲੈ ਕੇ ਆਉਂਦਾ, ਸੋਟੀ ਦੇ ਸਹਾਰੇ ਚੱਲਦਾ। ਮੇਰੇ ਵਰਗਿਆਂ ਤੋਂ, ਨਿਕੰਮਿਆਂ ਤੋਂ ਸਾਰਾ ਕੁਝ ਆ ਰੱਬ ਨੇ ਦਿੱਤਾ ਨਾ, ਤੁਰਿਆ ਫਿਰਿਆ ਜਵਾਨੀ ਪਹਿਰਾ ਗਾ, ਸੌਂ ਕੇ ਗੁਜ਼ਾਰਤੀ, ਗਾਣੇ ਵਜਾਉਂਦਿਆਂ ਦੀ ਗਾਲਤੀ। ਗੁਰੂ ਘਰ ਦੇ ਕੋਈ ਆਪਾਂ ਸੇਵਾ ਤੇ ਆਉਂਦੇ ਜਾਂ ਬਾਣੀ ਪੜ੍ਹਨ ਤੇ ਆਉਣੇ ਆ, ਉਦੋਂ ਆਪਾਂ ਕਹਿੰਦੇ ਹਾਲੇ ਸਾਨੂੰ ਰੱਬ ਨੇ ਮੌਕਾ ਨਹੀਂ ਦਿੱਤਾ, ਹੁਕਮ ਨਹੀਂ ਹੋਇਆ। ਜਿਨ੍ਹਾਂ ਨੇ ਕਮਾਈਆਂ ਕਰਨੀਆਂ ਨੇ, ਸੇਵਾ ਕਰਨੀਆਂ ਨੇ, ਆਹ ਦੇਖੋ ਬਾਬਾ ਰਾਤ ਦੇ 2:30 ਵਜੇ ਹੋਏ ਨੇ ਵੀਰੇ, ਮੈਂ ਗੁਰੂ ਘਰ ਹੀ ਸੀਗਾ ਉਦੋਂ। ਤੇ ਇਹ ਡੇਲੀ ਬਾਬਾ ਆਉਂਦਾ ਘਰੋਂ, ਕਾਫੀ ਦੂਰ ਘਰ ਇਹਦਾ, ਸੋਟੀ ਸਹਾਰੇ ਤੁਰਦਾ, ਝਾੜੂ ਲਾਉਂਦਾ। ਦੇਖੋ, ਬਹੁਤ ਲੋਕ ਨੇ ਗੁਰੂ ਘਰ ਤੇ ਕਿੰਤੂ ਪਰੰਤੂ ਕਰਨ ਵਾਲੇ, ਬਹੁਤ ਜ਼ਿਆਦੇ। ਇਹ ਬਾਬੇ ਨੇ ਉਹਨਾਂ ਲੋਕਾਂ ਤੇ ਕਰਾਰੀ ਚਪੇੜ ਮਾਰੀ ਆ। ਸੇਵਾ ਤਾਂ ਬਹੁਤ ਕਰਦੇ ਹੋਣਗੇ। ਆਹ ਦੇਖੋ ਬਾਬਾ ਰਾਤ ਦੇ 2:30, ਸਿੱਧਾ ਨਹੀਂ ਤੁਰਿਆ ਜਾਂਦਾ, ਕਮਾਲ ਦਾ ਇਹ ਦੇਖੋ, ਦੇਖੋ ਸੋਟੀ ਸਹਾਰੇ, ਦੇਖੋ ਸੋਟੀ ਦੇ ਸਹਾਰੇ ਸੇਵਾ ਕਰ ਰਿਹਾ ਵੀ, ਸੋਟੀ ਦੇ ਸਹਾਰੇ। ਜਿਹਨੇ ਸੇਵਾ ਕਰਨੀ ਆ ਹਨਾ, ਉਹ ਚਾਹੇ ਮੰਜੇ ਤੇ ਪੈ ਕੇ ਵੀ ਗੁਰੂ ਘਰ ਆ ਕੇ ਸੇਵਾ ਕਰ ਸਕਦਾ। ਕਈ ਮੇਰੇ ਵਰਗਿਆਂ ਕੋਲ ਸਭ ਸਾਧਨ ਨੇ ਸਭ, ਪਰ ਕਹਿੰਦੇ ਯਾਰ ਹਾਲੇ ਸਾਨੂੰ ਟਾਈਮ ਨਹੀਂ ਲੱਗਿਆ, ਟਾਈਮ ਨਹੀਂ ਸਾਡੇ ਕੋਲ ਹੈਗਾ। ਪਤਾ ਨਹੀਂ ਕਿਹੜਾ ਟਾਈਮ ਭਾਲਦੇ ਨੇ ਉਹ ਲੋਕ, ਕੀ ਚਾਹੁੰਦੇ ਨੇ ਵੀ ਗੁਰੂ ਉਹਨਾਂ ਕੋਲ ਆ ਕੇ ਸਾਹਮਣੇ ਪ੍ਰਤੱਖ ਹੋ ਕੇ ਕਹੇ ਵੀ ਚੱਲ ਕਾਕਾ ਸੇਵਾ ਕਰ, ਵੀ ਅਸੀਂ ਫੇਰ ਕਰਾਂਗੇ। ਦੇਖੋ, ਦੋ ਭਾਂਡੇ ਮੈਂ ਦਸਵੀਂ ਵਾਲੇ ਦੋ ਭਾਂਡੇ ਮਾਂਜ ਕੇ ਕਹਿੰਦੇ ਅਸੀਂ ਬਹੁਤ ਸੇਵਾ ਕਰਦੇ ਹਾਂ, ਅਸੀਂ ਦਸਵੀਂ ਵਾਲੇ ਦਿਨ ਸੇਵਾ ਕਰਦੇ ਹਾਂ, ਅਸੀਂ ਫਲਾਣੇ ਦਿਨ ਜਾ ਕੇ ਸੇਵਾ ਕਰਦੇ ਹਾਂ। ਇਹ ਰਾਤ ਨੂੰ 2:30 ਵਜੇ ਬਾਬਾ ਆਉਂਦਾ, ਕੋਈ ਨਾਗਾ ਨਹੀਂ। ਜਦੋਂ ਕੋਈ ਜ਼ਿਆਦਾ ਬਿਮਾਰ ਹੋ ਜੇ, ਢਿੱਲ ਮੱਠ ਹੋ ਜੇ, ਉਦੋਂ ਇਹਦਾ ਬਾਬੇ ਦਾ ਨਾਗਾ ਗਾ, ਠੀਕ ਆ, ਨਹੀਂ ਕੋਈ ਨਾਗਾ ਨਹੀਂ। ਖੁਦ ਚੱਲ ਕੇ ਆਉਂਦਾ ਪੈਰ, ਸੋਟੀ ਦੇ ਸਹਾਰੇ, ਰੜਕਾ ਵੀ ਇਹ ਆਪਦਾ ਲੈ ਕੇ ਆਉਂਦਾ, ਗੁਰੂ ਘਰ ਤੋਂ ਨਹੀਂ ਲੈਂਦਾ ਹੈਗਾ। ਸੇਵਾ ਕਰਨ ਵਾਲੇ ਤੀਹ ਤੋਂ ਤੀਹ ਦੁਨੀਆ ਪਈ ਆ ਬਈ, ਤੀਹ ਤੋਂ ਤੀਹ, ਪਰੇ ਤੋਂ ਪਰੇ ਪਈ ਆ। ਇਹ ਬਾਬੇ ਨੂੰ ਪਤਾ ਨਹੀਂ ਮੈਂ ਇਹਦੀ ਵੀਡੀਓ ਬਣਾ ਰਿਹਾ, ਪਰ ਮੈਂ ਵੀਡੀਓ ਤਾਂ ਬਣਾਈ, ਲੋਕ ਜਿਹੜੇ ਕਿੰਤੂ ਪਰੰਤੂ ਕਰਦੇ ਨੇ ਗੁਰੂ ਘਰਾਂ ਤੇ, ਸੇਵਾ ਤੇ ਕਿੰਤੂ ਪਰੰਤੂ ਕਰਦੇ ਨੇ। ਕੋਈ ਕਹਿੰਦਾ ਮੈਂ ਭਾਂਡੇ ਮਾਂਜ ਕੇ ਬਹੁਤ ਸੇਵਾ ਕਰਤੀ। ਇਹ ਕਾਫੀ ਟਾਈਮ ਤੋਂ ਬਾਬਾ ਗੁਰੂ ਘਰ ਆਉਂਦਾ, ਰਾਤ ਨੂੰ 2:30 ਵਜੇ ਆਉਂਦਾ, ਸਭ ਗੁਰੂ ਸਾਹਿਬ ਬਾਹਰੋਂ ਸਾਰਾ ਸਾਫ਼ ਸਫਾਈਆ ਕਰਕੇ ਵਾਪਸ ਘਰੇ ਚਲਾ ਜਾਂਦਾ। 90-95% ਪਿੰਡ ਨੂੰ ਤਾਂ ਇਹ ਨਹੀਂ ਪਤਾ ਹੋਣਾ ਬਾਬਾ ਰਾਤ ਨੂੰ ਸੇਵਾ ਕਰਕੇ ਜਾਂਦਾ। ਅੱਧ ਤੋਂ ਵੱਧ ਪਿੰਡ ਨੂੰ ਇਹ ਨਹੀਂ ਪਤਾ ਵੀ ਬਾਬਾ ਇਹ ਗੁਰੂ ਘਰ ਜਾ ਕੇ ਸੇਵਾ ਕਰਦਾ ਗਾ। ਸੇਵਾ ਤਾਂ ਇਹ ਹੁੰਦੀ ਆ।
ਵੀਡੀਓ ਸੰਗਤਾਂ ਤੱਕ ਪਹੁੰਚਾਓ, ਪਤਾ ਲੱਗੇ ਗੁਰੂ ਘਰ 'ਚ ਸੇਵਾ ਕਿਵੇਂ ਹੁੰਦੀ ਆ। ਦਿਖਾਵਾ ਨਹੀਂ ਕਰੀਦਾ, ਸੇਵਾ ਕਰੀਦੀ ਆ। ਸੋਟੀ ਸਹਾਰੇ ਚੱਲਦਾ ਬਾਬਾ, ਦੇਖੋ, ਸਿੱਧਾ ਵੀ ਨਹੀਂ ਹੋ ਜਾਂਦਾ ਬਾਬੇ ਤੋਂ। ਇਹ ਵੀ ਗੁਰੂ ਘਰ ਸੇਵਾ ਕਰਦਾ, ਗੁਰੂ ਘਰ ਦਾ ਚਾਕਰ। ਇਹਨੂੰ ਕਹਿੰਦੇ ਨੇ ਸੇਵਾ।